ਸੂਬਾ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਯੂਨੀਅਨ CITU Harjeet Kaur Panjola. ਅੱਜ ਜਿਹੜੀ ਸਾਡੀ ਕਾਲ ਹੈ, ਕੁਝ ਸਾਡੀਆਂ ਡਿਮਾਂਡਾਂ ਨੇ ਤੇ ਆਲ ਇੰਡੀਆ ਦੀ ਸਾਡੀ ਕਾਲ ਅੱਜ ਸਾਰੇ ਦੇਸ਼ ਦੇ ਵਿੱਚ FRS ਨੂੰ ਲੈ ਕੇ ਤੇ ਪੂਰਾ ਸਾਰੇ ਦੇਸ਼ ਦੇ ਵਿੱਚ ਵਿਰੋਧ ਹੋ ਰਿਹਾ। ਤੇ ਸਾਡੇ ਪੰਜਾਬ ਦੇ ਵਿੱਚ ਬਾਕੀ ਸਟੇਟਾਂ, ਦੋ ਸਟੇਟਾਂ ਦਾ ਛੁੱਟ, ਬਾਕੀ ਸਾਰੀਆਂ ਸਟੇਟਾਂ ਦੇ ਵਿੱਚ ਮੋਬਾਈਲ ਨਹੀਂ ਸੀ, ਪਰ ਪੰਜਾਬ ਦੀ ਸਰਕਾਰ ਨੇ ਸਾਨੂੰ ਮੋਬਾਈਲ ਨਹੀਂ ਦਿੱਤੇ ਤੇ ਸਾਡੀ ਡਿਮਾਂਡ ਹੈ ਵੀ ਸਾਨੂੰ ਮੋਬਾਈਲ ਦਿੱਤੇ ਜਾਣ FRS ਨੂੰ ਲੈ ਕੇ। ਪਰ ਪੰਜਾਬ ਦੀ ਜਿਹੜੀ ਸਰਕਾਰ ਆ, ਸਾਡਾ ਮਹਿਕਮਾ ਉਸ ਵੱਲ ਤਾਂ ਧਿਆਨ ਨਹੀਂ ਦੇ ਰਿਹਾ ਵੀ ਸਾਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ। ਪਰ ਪੰਜਾਬ ਦੀ ਸਰਕਾਰ ਆ ਜਿਹੜੀ ਤੇ FRS ਨੂੰ ਲੈ ਕੇ ਸਾਡੇ ਕੋਲ ਜਿਹੜੇ ਗਰੀਬਾਂ ਦੇ ਬੱਚੇ ਆਉਂਦੇ, ਅਮੀਰਾਂ ਦਾ ਤਾਂ ਬੱਚਾ ਕੋਈ ਨਹੀਂ। ਪਹਿਲਾਂ ਜਿਹੜੀ ਲਾਭਪਾਤਰੀ ਆ, ਉਹਦੇ ਕੋਲ ਮੋਬਾਈਲ ਹੋਣਾ ਚਾਹੀਦਾ ਤੇ ਜੇ ਉਹ ਮੋਬਾਈਲ ਹੋਊਗਾ ਤਾਂ ਹੀ ਉਹ OTP ਦਊਗੀ। ਅਸੀਂ ਉਹਨਾਂ ਨੂੰ ਮੰਗ ਕੀਤੀ ਵੀ ਪਹਿਲਾਂ ਤਾਂ ਤੁਸੀਂ ਜਿੰਨੇ ਵੀ ਲਾਭਪਾਤਰੀ ਨੇ, ਉਹਨਾਂ ਦੇ ਪੇਰੈਂਟਸ ਸਾਨੂੰ ਮੋਬਾਈਲ ਦਿੱਤੇ ਜਾਣ ਤੇ ਸਾਨੂੰ ਤਾਂ ਜੇ ਸਾਨੂੰ ਵੀ ਮੋਬਾਈਲ ਦਿੱਤੇ ਜਾਣ ਤਾਂ ਹੀ ਅਸੀਂ ਕੰਮ ਕਰ ਸਕਦੇ ਹਾਂ। ਪਰ ਪੰਜਾਬ ਦੀ ਸਰਕਾਰ ਅੱਜ ਤੱਕ ਵੀ ਹੈ ਜਿਹੜਾ 2018 ਦੇ ਪੈਸੇ ਆਏ ਹੋਏ ਨੇ, ਅੱਜ ਤੱਕ 25 ਚੜ੍ਹ ਗਿਆ, ਕੋਈ ਵੀ ਸਾਡਾ ਜਿਹੜਾ ਸਾਨੂੰ ਮੋਬਾਈਲ ਨਹੀਂ ਦਿੱਤੇ ਜਾ ਰਹੇ। ਪਰ ਸਾਡੀਆਂ ਵਰਕਰਾਂ ਤੋਂ ਧੱਕੇ ਨਾਲ ਕੰਮ ਕਰਾਇਆ ਜਾ ਰਿਹਾ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਜੇਕਰ ਤੁਸੀਂ FRS ਨਹੀਂ ਕਰੋਗੇ, ਤੁਹਾਡੀ ਤਨਖਾਹ ਕੱਟੀ ਜਾਊਗੀ, ਤੁਹਾਡੀ ਨੌਕਰੀ ਚਲ ਜੂਗੀ। ਤੇ ਅਸੀਂ ਫਿਰ ਇਹੀ ਡਿਮਾਂਡ ਰੱਖ ਰਹੇ ਹਾਂ ਵੀ ਨਹੀਂ, ਸਾਨੂੰ ਮੋਬਾਈਲ ਦਿੱਤੇ ਜਾਣ, ਪਰ ਫਿਰ ਵੀ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਤੇ ਅਸੀਂ ਇਹ ਸਾਡੀ ਜਿਹੜੀ ਡਿਮਾਂਡ ਹੈ, ਸਾਨੂੰ ਮੋਬਾਈਲ ਦਿੱਤੇ ਜਾਣ ਤੇ ਸਾਡੀਆਂ ਟ੍ਰੇਨਿੰਗਾਂ ਸਾਨੂੰ ਦਿੱਤੀਆਂ ਜਾਣ ਤੇ ਇਹਨਾਂ ਵੀ ਕਦੇ ਕਿਤੇ ਦਿੱਤੀ ਹੈ, ਕਿਤੇ ਨਹੀਂ ਦਿੱਤੀ। ਦੂਜੀ ਗੱਲ ਹੈਗੀ ਆ, ਪਹਿਲੀ ਵਾਰੀ ਹੋਇਆ, ਪਹਿਲਾਂ ਕਾਂਗਰਸ ਦੀ ਵੀ ਰਹੀ ਸਰਕਾਰ ਹੈ, ਅਕਾਲੀਆਂ ਦੀ ਵੀ ਸਰਕਾਰ ਰਹੀ ਹੈ, ਪਹਿਲੀ ਵਾਰੀ ਇਹ ਸਰਕਾਰ ਹੈ ਵੀ ਜਿਹੜੀ ਕੋਈ 20 ਤੋਂ ਵੱਧ ਛੁੱਟੀਆਂ ਲਊਗੀ ਤੇ ਉਹਦੀ ਤਨਖਾਹ ਕੱਟੀ ਜਾਊਗੀ ਤੇ ਇੱਕ ਦਿਨ ਦੀ, 2 ਦਿਨ ਦੀ ਜੋ ਵੀ ਹੈ ਮੈਡੀਕਲ ਮਿਲਦਾ। ਪਰ ਪੰਜਾਬ ਦੀ ਸਰਕਾਰ ਨੇ ਇਹ ਕਰਤਾ ਵੀ ਜਿਹੜਾ ਇੰਕਰੀਮੈਂਟ ਸਾਡਾ ਕਾਂਗਰਸ ਦੀ ਸਰਕਾਰ ਜਿਹੜਾ ਇੰਕਰੀਮੈਂਟ ਲਾ ਕੇ ਗਈ ਸੀ 500 ਤੇ 250 ਰੁਪਏ ਹੈਲਪਰ, ਉਹ ਉਹਨਾਂ ਦਾ ਕੱਟਿਆ ਜਾਊਗਾ ਜੇਕਰ ਉਹ ਇੱਕ ਦਿਨ ਵੀ 20 ਦਿਨ ਤੋਂ ਬਾਅਦ 21 ਵੀ ਛੁੱਟੀ ਲਊਗੀ। ਤੇ ਅਸੀਂ ਬਹੁਤ ਲੜਾਈ ਲੜ ਲੜ ਕੇ ਇਹ ਜਿਹੜੀਆਂ ਡਿਮਾਂਡਾਂ ਸਾਡੀਆਂ ਅਸੀਂ ਮਨਵਾਈਆਂ ਸੀਗੀਆਂ, ਜੇਲ੍ਹਾਂ ਵਿੱਚ ਵੀ ਗਈਆਂ, ਅਸੀਂ ਡੰਡੇ ਵੀ ਖਾਧੇ, ਭੁੱਖੀਆਂ ਵੀ ਰਹੀਆਂ ਤੇ ਇੱਕ ਸਾਲ ਸਾਲ ਡੇਢ ਡੇਢ ਸਾਲ ਅਸੀਂ ਆਪਣਾ ਧਰਨਾ ਲਾ ਕੇ ਅਸੀਂ ਇਹ ਆਪਣੀਆਂ ਮੰਗਾਂ ਮਨਵਾਈਆਂ। ਪਰ ਪੰਜਾਬ ਦੀ ਸਰਕਾਰ ਨੇ ਇਹਨਾਂ ਦੇ ਜੂੰ ਨਹੀਂ ਸਰਕਦੀ। ਹੁਣ ਜਿਹੜੀ ਅਸੀਂ ਇਹਨਾਂ ਨੂੰ ਡਿਮਾਂਡ ਰੱਖੀ ਸੀਗੀ ਵੀ ਜਿਹੜੀ ਕਿ ਜਿਹਦੀ 40 ਸਾਲ ਹੈ, ਜਿਹਨੇ 40 ਸਾਲ ਨੌਕਰੀ ਕਰਨੀ ਹੈ, ਉਹਦਾ ਤਾਂ 2 ਲੱਖ ਰੁਪਈਆ ਹੋ ਗਿਆ। ਜੇ ਅੱਜ ਉਹਦੀ ਤਨਖਾਹ ਕੱਟਦੇ ਹੋ ਤੇ ਇਹ ਤਾਂ ਬਹੁਤ ਵੱਡਾ ਉਹ ਵੀ ਅੱਜ ਤੱਕ ਕਿਸੇ ਸਰਕਾਰ ਨੇ ਇਸ ਤਰ੍ਹਾਂ ਕੀਤੀ। ਇਹ ਸਾਡੀ ਜਿਹੜੀ ਆ ਵੀ ਜਿਹੜੀ 20 ਦਿਨਾਂ ਤੋਂ ਵੱਧ ਛੁੱਟੀ ਲਊਗੀ ਤੇ ਉਸ ਨੂੰ ਇਸ ਨੂੰ ਕੱਟਿਆ ਜਾਵੇ, ਵੀ ਤਨਖਾਹ ਨਾ ਕੱਟੀ ਜਾਵੇ, ਇਸ ਦੇ ਵਿੱਚ ਮੈਂਸ਼ਨ ਕੀਤੀ ਜਾਵੇ। ਤਾਂ ਤੀਜੀ ਜਿਹੜੀ ਗੱਲ ਹੈਗੀ ਆ, ਜਿਹੜੀ ਫੀਡ ਨੂੰ ਲੈ ਕੇ ਮੈਡਮ ਸਾਡੀ ਬਹੁਤ ਸਾਡੇ ਮੰਤਰੀ ਸਾਹਿਬ ਰੋਜ਼ ਇਹ ਬੜੇ ਬੜੇ ਭਾਸ਼ਣ ਦੇ ਰਹੇ ਆ। ਜਿਹੜੀ ਫੀਡ ਹੈ, ਫੀਡ ਜਿਹੜੀ ਲੋਕ ਲਿਜਾਣੀ ਨਹੀਂ ਚਾਹੁੰਦੇ। ਜਿਹੜੀ ਫੀਡ ਹੈ ਉਹਦੇ ਸਾਡੀ ਜਿਹੜੀ ਨਮਕੀਨ ਹੈ, ਖਿਚੜੀ ਆ, ਉਹਦੇ ਵਿੱਚ ਨਮਕ ਪਾਇਆ ਹੋਇਆ, ਥੋੜ੍ਹੀ ਜਿਹੀ ਹਲਦੀ ਲਾਈ ਹੋਈ ਆ, ਕੋਈ ਦਾਲ ਦਾ ਭੋਰਾ ਨਹੀਂ ਦਿਸ ਰਿਹਾ। ਤੇ ਅਸੀਂ ਕਿਹਾ ਵੀ ਜਿਹੜੀ ਪਹਿਲਾਂ ਫੀਡ ਦਿੰਦੇ ਸੀਗੇ, ਲੋਕ ਇਸ ਨੂੰ ਲੈ ਕੇ ਨਹੀਂ ਲੈ ਰਹੇ ਤੇ ਲੋਕਾਂ ਨੂੰ ਬਹੁਤ ਔਖੇ ਅਸੀਂ ਜਿਹੜੀ ਫੀਡ ਇਸ ਦੇ ਰਹੇ ਆ। ਪਰ ਪੰਜਾਬ ਦੀ ਸਰਕਾਰ ਤੇ ਫਿਰ ਵੀ ਜੂੰ ਨਹੀਂ ਸਰਕ ਰਹੀ। ਤੇ ਉਹ ਜਿਹੜਾ ਦਲੀਆ, ਦਲੀਏ ਦੇ ਵਿੱਚ ਇਹਨਾਂ ਨੇ ਮਿੱਠਾ ਪਾਇਆ ਹੋਇਆ ਤੇ ਥੋੜ੍ਹੇ ਜਿਹੇ ਵਿੱਚ ਰਿਫਾਈਂਡ ਤੇਲ ਪਾਇਆ, ਸਾਨੂੰ ਨਹੀਂ ਪਤਾ ਕਿਹੋ ਜਿਹਾ ਹੈਗਾ, ਕਿਹੋ ਜਿਹਾ ਨਹੀਂ। ਹੁਣ ਆਪਾਂ ਦਾਲਾਂ ਲੈ ਕੇ ਆਉਂਦੇ, ਉਹ ਵੀ ਆਪਾਂ ਧੋਂਦੇ ਹਾਂ, ਧੋ ਕੇ ਬਣਾਉਂਦੇ ਹਾਂ, ਪਰ ਹਾਂ ਉਹ ਵੀ ਧੋ ਕੇ ਬਣਾਉਂਦੇ ਹਾਂ। ਤੇ ਇਸ ਕਰਕੇ ਅਸੀਂ ਕਿਹਾ ਵੀ ਜੇਕਰ ਅਸੀਂ ਉਹਨੂੰ ਧੋਂਦੇ ਹਾਂ ਤਾਂ ਉਹ ਸੁੰਗੜ ਜਾਂਦਾ, ਤੇ ਜੇ ਅਸੀਂ ਨਹੀਂ ਧੋਂਦੇ ਉਹ ਸਾਰਾ ਕੁਝ ਨਿਕਲ ਜਾਂਦਾ ਗਰਮ ਪਾਣੀ ਨਾਲ। ਅਸੀਂ ਕਿਹਾ ਵੀ ਜਿਹੜੀ ਜਿਵੇਂ ਪਹਿਲਾਂ ਫੀਡ ਦਿੰਦੇ ਸੀਗੇ ਸਾਨੂੰ, ਉਸੇ ਤਰੀਕੇ ਨਾਲ ਸਾਡੀ ਜਿਹੜੀ ਫੀਡ ਹੈ, ਬੱਚਿਆਂ ਦਾ ਟੇਸਟ ਬਦਲ ਜਾਂਦਾ ਸੀ। ਪਹਿਲਾਂ ਖੀਰ ਆਉਂਦੀ ਸੀਗੀ ਵੀ ਦੁੱਧ ਆਉਂਦਾ ਸੀ, ਉਹਦੀ ਖੀਰ ਬਣਾ ਲੈਂਦੇ ਸੀ, ਦਲੀਏ 'ਚ ਅਸੀਂ ਦੁੱਧ ਪਾ ਲੈਂਦੇ ਸੀਗੇ। ਵੀ ਅਸੀਂ ਕਿਹਾ ਸਾਨੂੰ ਉਹ ਜਿਹੜੇ ਬੱਚੇ ਖੁਸ਼ ਹੋ ਕੇ ਖਾਂਦੇ ਸੀਗੇ। ਕਈ ਵਾਰੀ ਨਮਕੀਨ ਚਾਵਲ ਬਣਾ ਦੇਣੇ, ਸਾਨੂੰ ਉਹ ਸਾਡੀ ਲੋਕਾਂ ਦੀ ਵੀ ਡਿਮਾਂਡ ਹੈ ਤੇ ਵੀ ਉਹ ਜਿਹੜੀ ਸਾਨੂੰ ਫੀਡ ਦਿੱਤੀ ਜਾਵੇ। ਅਗਲਾ ਜਿਹੜਾ ਹੈਗਾ ਵੀ ਅਸੀਂ ਬਹੁਤ ਵੱਡੀ ਲੜਾਈ ਲੜ ਕੇ ਸਾਡੀ ਹੈਲਪਰਾਂ ਦੀ ਪ੍ਰਮੋਸ਼ਨ ਵਾਸਤੇ 5 ਸਾਲ ਦਾ ਤਜਰਬਾ ਕਰਾਇਆ ਸੀ, 10 ਸਾਲ ਦਾ। ਪਰ ਹਦਾਇਤਾਂ ਦੇ ਵਿੱਚ 5 ਸਾਲ ਦਾ ਤਜਰਬਾ ਤੇ ਚੁੱਪ ਚਪੀਤੇ ਇਹਨਾਂ ਨੇ ਆਪਣੇ ਚਚੇਤਿਆਂ ਨੂੰ ਭਰਤੀ ਕਰਨਾ ਸੀਗਾ ਤੇ ਇਹਨਾਂ ਨੇ 10 ਸਾਲ ਦੀ ਜਿਹੜੀ ਆ ਹੈਲਪਰਾਂ ਦੀ ਪ੍ਰਮੋਸ਼ਨ ਕਰਤੀ। ਜਿਨ੍ਹਾਂ ਦਾ 5-5 ਸਾਲ ਦਾ ਤਜਰਬਾ, 6-6 ਸਾਲ ਦਾ ਤਜਰਬਾ, ਉਹ ਰੱਖ ਲਈਆਂ। ਬਾਕੀ 23 ਸਾਲ ਵਾਲੀਆਂ ਵਿਚਾਰੀਆਂ ਰੋ ਰਹੀਆਂ ਨੇ ਜਿਨ੍ਹਾਂ 23-23 ਸਾਲ ਦਾ ਤਜਰਬਾ ਹੈ। ਹੁਣ ਮੈਡਮ ਨੇ ਇਹ ਕਰਤਾ, ਕਹਿੰਦੇ ਜੀ ਸੈਂਟਰ ਦੀ ਸਰਕਾਰ ਨੇ 10 ਸਾਲ ਕਰਤੇ। ਮੈਂ ਕਿਹਾ ਵੀ ਠੀਕ ਹੈ 10 ਸਾਲ ਕਰਤੇ, ਉਹਨਾਂ ਨੇ ਤਾਂ ਵਨ ਟਾਈਮ ਕੀਤਾ ਨਹੀਂ, ਸਾਡੀ ਸਰਕਾਰ ਨੇ ਵਨ ਟਾਈਮ ਕਰਤਾ। ਤੇ ਇਸ ਕਰਕੇ ਅਸੀਂ ਇਹਨਾਂ ਡਿਮਾਂਡਾਂ ਨੂੰ ਲੈ ਕੇ, ਸਾਡੇ ਬੱਚਿਆਂ ਨੂੰ ਲੈ ਕੇ ਸਾਡੀਆਂ ਰੌਣਕਾਂ ਖੋਹ ਲਈਆਂ। ਅਸੀਂ ਬੱਚਿਆਂ ਨੂੰ ਲੈ ਕੇ ਸਾਡੇ ਆਂਗਣਵਾੜੀ ਸੈਂਟਰ ਦੇ ਬੱਚੇ ਹੋਣੇ ਚਾਹੀਦੇ ਨੇ ਤੇ ਸਾਡੀ ਜਿਹੜੇ ਆਂਗਣਵਾੜੀ ਸੈਂਟਰ ਆ ਉਹਨਾਂ ਦੀਆਂ ਰੌਣਕਾਂ ਖੋਹ ਲਈਆਂ ਤੇ ਬਿਲਕੁਲ ਸੁੰਨਸਾਨ ਪਏ ਨੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਐਜੀਟੇਸ਼ਨ ਕਰ ਰਹੇ ਹਾਂ। ਤੇ ਹੁਣ ਵੀ ਤੁਸੀਂ ਦੇਖ ਲਓ ਮੁੱਖ ਮੰਤਰੀ ਸਾਹਿਬ, ਉਸ ਦਿਨ ਅਸੀਂ ਮੁੱਖ ਮੰਤਰੀ ਸਾਹਿਬ ਨੇ ਗੱਲਾਂ ਮੰਨੀਆਂ ਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣੇ ਗਏ ਸੀ ਕਿ ਸਾਡੇ ਡਿਮਾਂਡਾਂ ਨਹੀਂ ਮੰਨੀਆਂ, ਤੇ ਮੁੱਖ ਮੰਤਰੀ ਸਾਹਿਬ ਕਿਸੇ ਯੂਨੀਅਨ ਨੂੰ ਨਹੀਂ ਮਿਲੇ ਤੇ ਸਾਨੂੰ 1.5 ਘੰਟਾ ਗੱਡੀ 'ਚ ਬਿਠਾ ਕੇ ਰੱਖਿਆ। ਤੇ ਜਦੋਂ ਓਨਾ ਚਿਰ ਨਹੀਂ ਸਾਨੂੰ ਗੱਡੀ 'ਚੋਂ ਉਤਾਰਿਆ ਜਿੰਨਾ ਚਿਰ ਅਸੀਂ ਮੁੱਖ ਮੰਤਰੀ ਸਾਹਿਬ ਜਹਾਜ਼ ਨਹੀਂ ਚੜ੍ਹੇ। ਇਹ ਸਰਕਾਰ ਹੈ ਜਿਹੜੀ ਕਹਿੰਦੀ ਸੀ ਨਾ ਵੀ ਮੈਂ ਕਿਸੇ ਨੂੰ ਧਰਨਾ ਨਹੀਂ ਲਾਉਣ ਦਊਂਗਾ, ਮੈਂ ਉਹਨਾਂ ਦੀਆਂ ਸਾਰੀਆਂ ਗੱਲਾਂ ਮੰਨ ਲੂੰਗਾ, ਤੇ ਜਿਹੜੇ ਕਹਿੰਦੇ ਸੀ ਇੰਨੇ ਇੰਨੇ ਗੱਡੀਆਂ 'ਚ ਘੁੰਮਦੇ ਨੇ ਬਾਕੀ ਸਰਕਾਰ। ਅੱਜ ਕੀ ਹੋ ਰਿਹਾ? ਅੱਜ ਕੀ ਹੋ ਰਿਹਾ? ਅੱਜ ਉਹਦੀ ਭੈਣ ਕੋਲ ਵੀ ਫੋਰਸ ਹੈ, ਉਹਦੇ ਜਵਾਈ ਕੋਲ, ਉਹਨਾਂ ਦੇ ਘਰ ਵਾਲੇ ਕੋਲ ਵੀ ਫੋਰਸ ਹੈ, ਉਹਨਾਂ ਦੀ ਘਰ ਵਾਲੀ ਕੋਲ ਵੀ ਫੋਰਸ ਹੈ। ਤੇ ਦੇਖੋ ਕਿੰਨੀ ਕਿੰਨੀਆਂ ਗੱਡੀਆਂ। ਮੈਂ ਹੈਰਾਨ ਹੈ, ਜਦੋਂ ਵੀ ਕਿਤੇ ਵੀ ਮੁੱਖ ਮੰਤਰੀ ਸਾਹਿਬ ਜਾਂਦੇ ਨੇ, ਹੁਸ਼ਿਆਰਪੁਰ ਤੋਂ ਪੁਲਿਸ ਬੁਲਾ ਰਹੇ ਆ, ਬਰਨਾਲੇ ਤੋਂ ਪੁਲਿਸ ਬੁਲਾ ਰਹੇ ਆ, ਹਰ ਇੱਕ ਜ਼ਿਲ੍ਹਿਆਂ 'ਚ ਪੁਲਿਸ ਬੁਲਾ ਰਹੇ ਆ। ਐਡੀ ਕਿੱਡੀ ਕੁ ਵੱਡੀ ਹੈ, ਇੱਕ ਬੰਦੇ ਪਿੱਛੇ ਅਸੀਂ ਕਿੰਨਾ ਨੁਕਸਾਨ ਕਰ ਰਹੇ ਹਾਂ। ਹੁਣ ਜੇਕਰ ਜਿੰਨਾ ਚਿਰ ਸਾਡੀਆਂ ਡਿਮਾਂਡਾਂ ਨਹੀਂ ਮੰਨੀਆਂ ਜਾ ਰਹੀਆਂ, ਅਸੀਂ ਪੰਜਾਬ ਦੀ ਸਰਕਾਰ ਨੂੰ ਵੀ ਤੇ ਸੈਂਟਰ ਦੀ ਸਰਕਾਰ ਨੂੰ ਵੀ ਇਹ ਚੈਲੰਜ ਕਰਦੇ, ਜਿੱਥੇ ਜਿੱਥੇ ਮੁੱਖ ਮੰਤਰੀ ਸਾਹਿਬ ਜਾਣਗੇ ਤੇ ਅਸੀਂ ਉਹਨਾਂ ਦਾ ਇਸੇ ਤਰੀਕੇ ਨਾਲ ਪਿੰਡਾਂ ਦੇ ਵਿੱਚ ਜਾ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ, ਪਿੰਡ ਦੇ ਲੋਕਾਂ ਨੂੰ ਬੁਲਾ ਬੁਲਾ ਕੇ ਅਸੀਂ ਇਸ ਨੂੰ ਕਿਤੇ ਬੋਲਣ ਨਹੀਂ। ਸੂਬਾ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਨੇ CITU Harjit Kaur Panjola. ਅੱਜ ਜਿਹੜੀ ਸਾਡੀ ਕਾਲ ਹੈ, ਕੁਝ ਸਾਡੀਆਂ ਡਿਮਾਂਡਾਂ ਨੇ ਤੇ ਆਲ ਇੰਡੀਆ ਦੀ ਸਾਡੀ ਕਾਲ ਅੱਜ ਸਾਰੇ ਦੇਸ਼ ਦੇ ਵਿੱਚ FRS ਨੂੰ ਲੈ ਕੇ ਤੇ ਪੂਰਾ ਸਾਰੇ ਦੇਸ਼ ਦੇ ਵਿੱਚ ਵਿਰੋਧ ਹੋ ਰਿਹਾ। ਤੇ ਸਾਡੇ ਪੰਜਾਬ ਦੇ ਵਿੱਚ ਬਾਕੀ ਸਟੇਟਾਂ, ਦੋ ਸਟੇਟਾਂ ਦਾ ਛੁੱਟ, ਬਾਕੀ ਸਾਰੀਆਂ ਸਟੇਟਾਂ ਦੇ ਵਿੱਚ ਮੋਬਾਈਲ ਨਹੀਂ ਸੀ, ਪਰ ਪੰਜਾਬ ਦੀ ਸਰਕਾਰ ਨੇ ਸਾਨੂੰ ਮੋਬਾਈਲ ਨਹੀਂ ਦਿੱਤੇ ਤੇ ਸਾਡੀ ਡਿਮਾਂਡ ਹੈ ਵੀ ਸਾਨੂੰ ਮੋਬਾਈਲ ਦਿੱਤੇ ਜਾਣ FRS ਨੂੰ ਲੈ ਕੇ। ਪਰ ਪੰਜਾਬ ਦੀ ਜਿਹੜੀ ਸਰਕਾਰ ਆ, ਸਾਡਾ ਮਹਿਕਮਾ ਉਸ ਵੱਲ ਤਾਂ ਧਿਆਨ ਨਹੀਂ ਦੇ ਰਿਹਾ ਵੀ ਸਾਨੂੰ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ। ਪਰ ਪੰਜਾਬ ਦੀ ਸਰਕਾਰ ਆ ਜਿਹੜੀ ਤੇ FRS ਨੂੰ ਲੈ ਕੇ ਸਾਡੇ ਕੋਲ ਜਿਹੜੇ ਗਰੀਬਾਂ ਦੇ ਬੱਚੇ ਆਉਂਦੇ, ਅਮੀਰਾਂ ਦਾ ਤਾਂ ਬੱਚਾ ਕੋਈ ਨਹੀਂ। ਪਹਿਲਾਂ ਜਿਹੜੀ ਲਾਭਪਾਤਰੀ ਆ, ਉਹਦੇ ਕੋਲ ਮੋਬਾਈਲ ਹੋਣਾ ਚਾਹੀਦਾ ਤੇ ਜੇ ਉਹ ਮੋਬਾਈਲ ਹੋਊਗਾ ਤਾਂ ਹੀ ਉਹ OTP ਦਊਗੀ। ਅਸੀਂ ਉਹਨਾਂ ਨੂੰ ਮੰਗ ਕੀਤੀ ਵੀ ਪਹਿਲਾਂ ਤਾਂ ਤੁਸੀਂ ਜਿੰਨੇ ਵੀ ਲਾਭਪਾਤਰੀ ਨੇ, ਉਹਨਾਂ ਦੇ ਪੇਰੈਂਟਸ ਸਾਨੂੰ ਮੋਬਾਈਲ ਦਿੱਤੇ ਜਾਣ ਤੇ ਸਾਨੂੰ ਤਾਂ ਜੇ ਸਾਨੂੰ ਵੀ ਮੋਬਾਈਲ ਦਿੱਤੇ ਜਾਣ ਤਾਂ ਹੀ ਅਸੀਂ ਕੰਮ ਕਰ ਸਕਦੇ ਹਾਂ। ਪਰ ਪੰਜਾਬ ਦੀ ਸਰਕਾਰ ਅੱਜ ਤੱਕ ਵੀ ਹੈ ਜਿਹੜਾ 2018 ਦੇ ਪੈਸੇ ਆਏ ਹੋਏ ਨੇ, ਅੱਜ ਤੱਕ 25 ਚੜ੍ਹ ਗਿਆ, ਕੋਈ ਵੀ ਸਾਡਾ ਜਿਹੜਾ ਸਾਨੂੰ ਮੋਬਾਈਲ ਨਹੀਂ ਦਿੱਤੇ ਜਾ ਰਹੇ। ਪਰ ਸਾਡੀਆਂ ਵਰਕਰਾਂ ਤੋਂ ਧੱਕੇ ਨਾਲ ਕੰਮ ਕਰਾਇਆ ਜਾ ਰਿਹਾ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਕਿਹਾ ਜਾ ਰਿਹਾ ਵੀ ਜੇਕਰ ਤੁਸੀਂ FRS ਨਹੀਂ ਕਰੋਗੇ, ਤੁਹਾਡੀ ਤਨਖਾਹ ਕੱਟੀ ਜਾਊਗੀ, ਤੁਹਾਡੀ ਨੌਕਰੀ ਚਲ ਜੂਗੀ। ਤੇ ਅਸੀਂ ਫਿਰ ਇਹੀ ਡਿਮਾਂਡ ਰੱਖ ਰਹੇ ਆ ਵੀ ਨਹੀਂ, ਸਾਨੂੰ ਮੋਬਾਈਲ ਦਿੱਤੇ ਜਾਣ, ਪਰ ਫਿਰ ਵੀ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਤੇ ਅਸੀਂ ਇਹ ਸਾਡੀ ਜਿਹੜੀ ਡਿਮਾਂਡ ਹੈ, ਸਾਨੂੰ ਮੋਬਾਈਲ ਦਿੱਤੇ ਜਾਣ ਤੇ ਸਾਡੀਆਂ ਟ੍ਰੇਨਿੰਗਾਂ ਸਾਨੂੰ ਦਿੱਤੀਆਂ ਜਾਣ ਤੇ ਇਹਨਾਂ ਵੀ ਕਦੇ ਕਿਤੇ ਦਿੱਤੀ ਹੈ, ਕਿਤੇ ਨਹੀਂ ਦਿੱਤੀ। ਦੂਜੀ ਗੱਲ ਹੈਗੀ ਆ, ਪਹਿਲੀ ਵਾਰੀ ਹੋਇਆ, ਪਹਿਲਾਂ ਕਾਂਗਰਸ ਦੀ ਵੀ ਰਹੀ ਸਰਕਾਰ ਹੈ, ਅਕਾਲੀਆਂ ਦੀ ਵੀ ਸਰਕਾਰ ਰਹੀ ਹੈ, ਪਹਿਲੀ ਵਾਰੀ ਇਹ ਸਰਕਾਰ ਹੈ ਵੀ ਜਿਹੜੀ ਕੋਈ 20 ਤੋਂ ਵੱਧ ਛੁੱਟੀਆਂ ਲਊਗੀ ਤੇ ਉਹਦੀ ਤਨਖਾਹ ਕੱਟੀ ਜਾਊਗੀ ਤੇ ਇੱਕ ਦਿਨ ਦੀ, 2 ਦਿਨ ਦੀ ਜੋ ਵੀ ਹੈ ਮੈਡੀਕਲ ਮਿਲਦਾ। ਪਰ ਪੰਜਾਬ ਦੀ ਸਰਕਾਰ ਨੇ ਇਹ ਕਰਤਾ ਵੀ ਜਿਹੜਾ ਇੰਕਰੀਮੈਂਟ ਸਾਡਾ ਕਾਂਗਰਸ ਦੀ ਸਰਕਾਰ ਜਿਹੜਾ ਇੰਕਰੀਮੈਂਟ ਲਾ ਕੇ ਗਈ ਸੀ 500 ਤੇ 250 ਰੁਪਏ ਹੈਲਪਰ, ਉਹ ਉਹਨਾਂ ਦਾ ਕੱਟਿਆ ਜਾਊਗਾ ਜੇਕਰ ਉਹ ਇੱਕ ਦਿਨ ਵੀ 20 ਦਿਨ ਤੋਂ ਬਾਅਦ 21 ਵੀ ਛੁੱਟੀ ਲਊਗੀ। ਤੇ ਅਸੀਂ ਬਹੁਤ ਲੜਾਈ ਲੜ ਲੜ ਕੇ ਇਹ ਜਿਹੜੀਆਂ ਡਿਮਾਂਡਾਂ ਸਾਡੀਆਂ ਅਸੀਂ ਮਨਵਾਈਆਂ ਸੀਗੀਆਂ, ਜੇਲ੍ਹਾਂ ਵਿੱਚ ਵੀ ਗਈਆਂ, ਅਸੀਂ ਡੰਡੇ ਵੀ ਖਾਧੇ, ਭੁੱਖੀਆਂ ਵੀ ਰਹੀਆਂ ਤੇ ਇੱਕ ਸਾਲ ਸਾਲ ਡੇਢ ਡੇਢ ਸਾਲ ਅਸੀਂ ਆਪਣਾ ਧਰਨਾ ਲਾ ਕੇ ਅਸੀਂ ਇਹ ਆਪਣੀਆਂ ਮੰਗਾਂ ਮਨਵਾਈਆਂ। ਪਰ ਪੰਜਾਬ ਦੀ ਸਰਕਾਰ ਨੇ ਇਹਨਾਂ ਦੇ ਜੂੰ ਨਹੀਂ ਸਰਕਦੀ। ਹੁਣ ਜਿਹੜੀ ਅਸੀਂ ਇਹਨਾਂ ਨੂੰ ਡਿਮਾਂਡ ਰੱਖੀ ਸੀਗੀ ਵੀ ਜਿਹੜੀ ਕਿ ਜਿਹਦੀ 40 ਸਾਲ ਹੈ, ਜਿਹਨੇ 40 ਸਾਲ ਨੌਕਰੀ ਕਰਨੀ ਹੈ, ਉਹਦਾ ਤਾਂ 2 ਲੱਖ ਰੁਪਈਆ ਹੋ ਗਿਆ ਜੇ ਅੱਜ ਉਹਦੀ ਤਨਖਾਹ ਕੱਟਦੇ ਹੋ ਤੇ ਇਹ ਤਾਂ ਬਹੁਤ ਵੱਡਾ ਉਹ ਵੀ ਅੱਜ ਤੱਕ ਕਿਸੇ ਸਰਕਾਰ ਨੇ ਇਸ ਤਰ੍ਹਾਂ ਕੀਤੀ। ਇਹ ਸਾਡੀ ਜਿਹੜੀ ਆ ਵੀ ਜਿਹੜੀ 20 ਦਿਨਾਂ ਤੋਂ ਵੱਧ ਛੁੱਟੀ ਲਊਗੀ ਤੇ ਉਸ ਨੂੰ ਇਸ ਨੂੰ ਕੱਟਿਆ ਜਾਵੇ, ਵੀ ਤਨਖਾਹ ਨਾ ਕੱਟੀ ਜਾਵੇ, ਇਸ ਦੇ ਵਿੱਚ ਮੈਂਸ਼ਨ ਕੀਤੀ ਜਾਵੇ। ਤਾਂ ਤੀਜੀ ਜਿਹੜੀ ਗੱਲ ਹੈਗੀ ਆ, ਜਿਹੜੀ ਫੀਡ ਨੂੰ ਲੈ ਕੇ ਮੈਡਮ ਸਾਡੀ ਬਹੁਤ, ਸਾਡੇ ਮੰਤਰੀ ਸਾਹਿਬ ਰੋਜ਼ ਇਹ ਬੜੇ ਬੜੇ ਭਾਸ਼ਣ ਦੇ ਰਹੇ ਆ। ਜਿਹੜੀ ਫੀਡ ਹੈ, ਫੀਡ ਜਿਹੜੀ ਲੋਕ ਲਿਜਾਣੀ ਨਹੀਂ ਚਾਹੁੰਦੇ। ਜਿਹੜੀ ਫੀਡ ਹੈ ਉਹਦੇ ਸਾਡੀ ਜਿਹੜੀ ਨਮਕੀਨ ਹੈ, ਖਿਚੜੀ ਆ, ਉਹਦੇ ਵਿੱਚ ਨਮਕ ਪਾਇਆ ਹੋਇਆ, ਥੋੜ੍ਹੀ ਜਿਹੀ ਹਲਦੀ ਲਾਈ ਹੋਈ ਆ, ਕੋਈ ਦਾਲ ਦਾ ਭੋਰਾ ਨਹੀਂ ਦਿਸ ਰਿਹਾ। ਤੇ ਅਸੀਂ ਕਿਹਾ ਵੀ ਜਿਹੜੀ ਪਹਿਲਾਂ ਫੀਡ ਦਿੰਦੇ ਸੀਗੇ, ਲੋਕ ਇਸ ਨੂੰ ਲੈ ਕੇ ਨਹੀਂ ਲੈ ਰਹੇ ਤੇ ਲੋਕਾਂ ਨੂੰ ਬਹੁਤ ਔਖੇ ਅਸੀਂ ਜਿਹੜੀ ਫੀਡ ਇਸ ਦੇ ਰਹੇ ਆ। ਪਰ ਪੰਜਾਬ ਦੀ ਸਰਕਾਰ ਤੇ ਫਿਰ ਵੀ ਜੂੰ ਨਹੀਂ ਸਰਕ ਰਹੀ।
ਤੇ ਉਹ ਜਿਹੜਾ ਦਲੀਆ, ਦਲੀਏ ਦੇ ਵਿੱਚ ਇਹਨਾਂ ਨੇ ਮਿੱਠਾ ਪਾਇਆ ਹੋਇਆ ਤੇ ਥੋੜ੍ਹੇ ਜਿਹੇ ਵਿੱਚ ਰਿਫਾਈਂਡ ਤੇਲ ਪਾਇਆ, ਸਾਨੂੰ ਨਹੀਂ ਪਤਾ ਕਿਹੋ ਜਿਹਾ ਹੈਗਾ, ਕਿਹੋ ਜਿਹਾ ਨਹੀਂ। ਹੁਣ ਆਪਾਂ ਦਾਲਾਂ ਲੈ ਕੇ ਆਉਂਦੇ, ਉਹ ਵੀ ਆਪਾਂ ਧੋਂਦੇ ਹਾਂ, ਧੋ ਕੇ ਬਣਾਉਂਦੇ ਹਾਂ, ਪਰ ਹਾਂ, ਉਹ ਵੀ ਧੋ ਕੇ ਬਣਾਉਂਦੇ ਹਾਂ। ਤੇ ਇਸ ਕਰਕੇ ਅਸੀਂ ਕਿਹਾ ਵੀ ਜੇਕਰ ਅਸੀਂ ਉਹਨੂੰ ਧੋਂਦੇ ਹਾਂ ਤਾਂ ਉਹ ਸੁੰਗੜ ਜਾਂਦਾ, ਤੇ ਜੇ ਅਸੀਂ ਨਹੀਂ ਧੋਂਦੇ ਉਹ ਸਾਰਾ ਕੁਝ ਨਿਕਲ ਜਾਂਦਾ ਗਰਮ ਪਾਣੀ ਨਾਲ। ਅਸੀਂ ਕਿਹਾ ਵੀ ਜਿਹੜੀ ਜਿਵੇਂ ਪਹਿਲਾਂ ਫੀਡ ਦਿੰਦੇ ਸੀਗੇ ਸਾਨੂੰ, ਉਸੇ ਤਰੀਕੇ ਨਾਲ ਸਾਡੀ ਜਿਹੜੀ ਫੀਡ ਹੈ, ਬੱਚਿਆਂ ਦਾ ਟੇਸਟ ਬਦਲ ਜਾਂਦਾ ਸੀ। ਪਹਿਲਾਂ ਖੀਰ ਆਉਂਦੀ ਸੀਗੀ ਵੀ ਦੁੱਧ ਆਉਂਦਾ ਸੀ, ਉਹਦੀ ਖੀਰ ਬਣਾ ਲੈਂਦੇ ਸੀ, ਦਲੀਏ 'ਚ ਅਸੀਂ ਦੁੱਧ ਪਾ ਲੈਂਦੇ ਸੀਗੇ, ਵੀ ਅਸੀਂ ਕਿਹਾ ਸਾਨੂੰ ਉਹ ਜਿਹੜੇ ਬੱਚੇ ਖੁਸ਼ ਹੋ ਕੇ ਖਾਂਦੇ ਸੀਗੇ। ਕਈ ਵਾਰੀ ਨਮਕੀਨ ਚਾਵਲ ਬਣਾ ਦੇਣੇ, ਸਾਨੂੰ ਉਹ ਸਾਡੀ ਲੋਕਾਂ ਦੀ ਵੀ ਡਿਮਾਂਡ ਹੈ ਤੇ ਵੀ ਉਹ ਜਿਹੜੀ ਸਾਨੂੰ ਫੀਡ ਦਿੱਤੀ ਜਾਵੇ। ਅਗਲਾ ਜਿਹੜਾ ਹੈਗਾ ਹੈ ਵੀ ਅਸੀਂ ਬਹੁਤ ਵੱਡੀ ਲੜਾਈ ਲੜ ਕੇ ਸਾਡੀ ਹੈਲਪਰਾਂ ਦੀ ਪ੍ਰਮੋਸ਼ਨ ਵਾਸਤੇ 5 ਸਾਲ ਦਾ ਤਜਰਬਾ ਕਰਾਇਆ ਸੀ, 10 ਸਾਲ ਦਾ। ਪਰ ਹਦਾਇਤਾਂ ਦੇ ਵਿੱਚ 5 ਸਾਲ ਦਾ ਤਜਰਬਾ ਹੈ ਤੇ ਚੁੱਪ ਚਪੀਤੇ ਇਹਨਾਂ ਨੇ ਆਪਣੇ ਚਹੇਤਿਆਂ ਨੂੰ ਭਰਤੀ ਕਰਨਾ ਸੀਗਾ ਤੇ ਇਹਨਾਂ ਨੇ 10 ਸਾਲ ਦੀ ਜਿਹੜੀ ਆ ਹੈਲਪਰਾਂ ਦੀ ਪ੍ਰਮੋਸ਼ਨ ਕਰਤੀ। ਜਿਨ੍ਹਾਂ ਦਾ 5-5 ਸਾਲ ਦਾ ਤਜਰਬਾ, 6-6 ਸਾਲ ਦਾ ਤਜਰਬਾ, ਉਹ ਰੱਖ ਲਈਆਂ। ਬਾਕੀ 23 ਸਾਲ ਵਾਲੀਆਂ ਵਿਚਾਰੀਆਂ ਰੋ ਰਹੀਆਂ ਨੇ, ਜਿਨ੍ਹਾਂ 23-23 ਸਾਲ ਦਾ ਤਜਰਬਾ ਹੈ। ਹੁਣ ਮੈਡਮ ਨੇ ਇਹ ਕਰਤਾ, ਕਹਿੰਦੇ ਜੀ ਸੈਂਟਰ ਦੀ ਸਰਕਾਰ ਨੇ 10 ਸਾਲ ਕਰਤੇ। ਮੈਂ ਕਿਹਾ ਵੀ ਠੀਕ ਹੈ, 10 ਸਾਲ ਕਰਤੇ, ਉਹਨਾਂ ਨੇ ਤਾਂ ਵਨ ਟਾਈਮ ਕੀਤਾ ਨਹੀਂ, ਸਾਡੀ ਸਰਕਾਰ ਨੇ ਵਨ ਟਾਈਮ ਕਰਤਾ। ਤੇ ਇਸ ਕਰਕੇ ਅਸੀਂ ਇਹਨਾਂ ਡਿਮਾਂਡਾਂ ਨੂੰ ਲੈ ਕੇ, ਸਾਡੇ ਬੱਚਿਆਂ ਨੂੰ ਲੈ ਕੇ, ਸਾਡੀਆਂ ਰੌਣਕਾਂ ਖੋਹ ਲਈਆਂ। ਅਸੀਂ ਬੱਚਿਆਂ ਨੂੰ ਲੈ ਕੇ, ਸਾਡੇ ਆਂਗਣਵਾੜੀ ਸੈਂਟਰ ਦੇ ਬੱਚੇ ਹੋਣੇ ਚਾਹੀਦੇ ਨੇ ਤੇ ਸਾਡੀ ਜਿਹੜੇ ਆਂਗਣਵਾੜੀ ਸੈਂਟਰ ਆ ਉਹਨਾਂ ਦੀਆਂ ਰੌਣਕਾਂ ਖੋਹ ਲਈਆਂ ਤੇ ਬਿਲਕੁਲ ਸੁੰਨਸਾਨ ਪਏ ਨੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਐਜੀਟੇਸ਼ਨ ਕਰ ਰਹੇ ਹਾਂ। ਤੇ ਹੁਣ ਵੀ ਤੁਸੀਂ ਦੇਖ ਲਓ ਮੁੱਖ ਮੰਤਰੀ ਸਾਹਿਬ, ਉਸ ਦਿਨ ਅਸੀਂ ਮੁੱਖ ਮੰਤਰੀ ਸਾਹਿਬ ਨੇ ਗੱਲਾਂ ਮੰਨੀਆਂ ਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਪੁੱਛਣੇ ਗਏ ਸੀ ਕਿ ਸਾਡੇ ਡਿਮਾਂਡਾਂ ਨਹੀਂ ਮੰਨੀਆਂ, ਤੇ ਮੁੱਖ ਮੰਤਰੀ ਸਾਹਿਬ ਕਿਸੇ ਯੂਨੀਅਨ ਨੂੰ ਨਹੀਂ ਮਿਲੇ ਤੇ ਸਾਨੂੰ 1.5 ਘੰਟਾ ਗੱਡੀ 'ਚ ਬਿਠਾ ਕੇ ਰੱਖਿਆ ਤੇ ਜਦੋਂ ਓਨਾ ਚਿਰ ਨਹੀਂ ਸਾਨੂੰ ਗੱਡੀ 'ਚੋਂ ਉਤਾਰਿਆ ਜਿੰਨਾ ਚਿਰ ਅਸੀਂ ਮੁੱਖ ਮੰਤਰੀ ਸਾਹਿਬ ਜਹਾਜ਼ ਨਹੀਂ ਚੜ੍ਹੇ। ਇਹ ਸਰਕਾਰ ਹੈ ਜਿਹੜੀ ਕਹਿੰਦੀ ਸੀ ਨਾ ਵੀ ਮੈਂ ਕਿਸੇ ਨੂੰ ਧਰਨਾ ਨਹੀਂ ਲਾਉਣ ਦਊਂਗਾ, ਮੈਂ ਉਹਨਾਂ ਦੀਆਂ ਸਾਰੀਆਂ ਗੱਲਾਂ ਮੰਨ ਲੂੰਗਾ, ਤੇ ਜਿਹੜੇ ਕਹਿੰਦੇ ਸੀ ਇੰਨੇ ਇੰਨੇ ਗੱਡੀਆਂ 'ਚ ਘੁੰਮਦੇ ਨੇ ਬਾਕੀ ਸਰਕਾਰ। ਅੱਜ ਕੀ ਹੋ ਰਿਹਾ? ਅੱਜ ਕੀ ਹੋ ਰਿਹਾ? ਅੱਜ ਉਹਦੀ ਭੈਣ ਕੋਲ ਵੀ ਫੋਰਸ ਹੈ, ਉਹਦੇ ਜਵਾਈ ਕੋਲ, ਉਹਨਾਂ ਦੇ ਘਰ ਵਾਲੇ ਕੋਲ ਵੀ ਫੋਰਸ ਹੈ, ਉਹਨਾਂ ਦੀ ਘਰ ਵਾਲੀ ਕੋਲ ਵੀ ਫੋਰਸ ਹੈ। ਤੇ ਦੇਖੋ ਕਿੰਨੀ ਕਿੰਨੀਆਂ ਗੱਡੀਆਂ। ਮੈਂ ਹੈਰਾਨ ਹੈ, ਜਦੋਂ ਵੀ ਕਿਤੇ ਵੀ ਮੁੱਖ ਮੰਤਰੀ ਸਾਹਿਬ ਜਾਂਦੇ ਨੇ, ਹੁਸ਼ਿਆਰਪੁਰ ਤੋਂ ਪੁਲਿਸ ਬੁਲਾ ਰਹੇ ਆ, ਬਰਨਾਲੇ ਤੋਂ ਪੁਲਿਸ ਬੁਲਾ ਰਹੇ ਆ, ਹਰ ਇੱਕ ਜ਼ਿਲ੍ਹਿਆਂ 'ਚ ਪੁਲਿਸ ਬੁਲਾ ਰਹੇ ਆ। ਐਡੀ ਕਿੱਡੀ ਕੁ ਵੱਡੀ ਹੈ, ਇੱਕ ਬੰਦੇ ਪਿੱਛੇ ਅਸੀਂ ਕਿੰਨਾ ਨੁਕਸਾਨ ਕਰ ਰਹੇ ਹਾਂ। ਹੁਣ ਜੇਕਰ ਜਿੰਨਾ ਚਿਰ ਸਾਡੀਆਂ ਡਿਮਾਂਡਾਂ ਨਹੀਂ ਮੰਨੀਆਂ ਜਾ ਰਹੀਆਂ, ਅਸੀਂ ਪੰਜਾਬ ਦੀ ਸਰਕਾਰ ਨੂੰ ਵੀ ਤੇ ਸੈਂਟਰ ਦੀ ਸਰਕਾਰ ਨੂੰ ਵੀ ਇਹ ਚੈਲੰਜ ਕਰਦੇ, ਜਿੱਥੇ ਜਿੱਥੇ ਮੁੱਖ ਮੰਤਰੀ ਸਾਹਿਬ ਜਾਣਗੇ ਤੇ ਅਸੀਂ ਉਹਨਾਂ ਦਾ ਇਸੇ ਤਰੀਕੇ ਨਾਲ ਪਿੰਡਾਂ ਦੇ ਵਿੱਚ ਜਾ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ, ਪਿੰਡ ਦੇ ਲੋਕਾਂ ਨੂੰ ਬੁਲਾ ਬੁਲਾ ਕੇ ਅਸੀਂ ਇਸ ਨੂੰ ਕਿਤੇ ਬੋਲਣ ਨਹੀਂ।